ਮੈਂ Akal Takhat Sahib ਦਾ ਜੱਥੇਦਾਰ ਹਾਂ, ਮੈਂ ਕੁਝ ਵੀ ਕਰ ਸਕਦਾ ਹਾਂ। ਤੇ ਤੁਹਾਨੂੰ ਪਤਾ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਗਿਆਨੀ ਹਰਪ੍ਰੀਤ ਸਿੰਘ ਵੀ ਵਿਵਾਦਾਂ 'ਚ ਆਏ ਹੋਏ ਨੇ। ਹਾਲਾਂਕਿ ਉਹਨਾਂ ਨੇ ਆਪਣੀਆਂ ਵਿਵਾਦਾਂ ਦੇ ਟਿੱਪਣੀਆਂ ਵੀ ਕੀਤੀਆਂ ਨੇ। ਇਹ ਆਖਰ ਕੀ ਸਾਰਾ ਮਸਲਾ ਕਿੱਥੋਂ ਸ਼ੁਰੂ ਹੋਇਆ ਤੇ ਇਹਦਾ ਕੀ ਹੁਣ ਚੱਲ ਰਿਹਾ ਹੈ, ਤੇ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ। ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਆਖਰ ਇਹ ਹੈ ਕੀ ਕੁਝ। ਜੀ ਸੰਜੀਵ ਸ਼ਰਮਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ aone punjabi tv ਦੇ ਲਾਈਵ ਪ੍ਰੋਗਰਾਮ ਜੀ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਦੇਖੋ, ਬਹੁਤ ਹੀ ਯਾਨੀ ਕਿ ਇੱਕ ਅਜਿਹਾ ਬਿਆਨ ਜੱਥੇਦਾਰ ਸਾਹਿਬ ਵੱਲੋਂ ਦੇਣਾ ਕਿ ਮੈਂ ਕੁਝ ਵੀ ਕਰ ਸਕਦਾ, ਸਹੀ ਲੱਗਦਾ ਤੁਹਾਨੂੰ?
ਹਾਂ ਬਿਲਕੁਲ, ਦੇਖੋ ਸੋਢੀ ਸਾਹਿਬ, ਜਿਹੜਾ SGPC ਜਾਂ ਕਿਤੇ ਨਾ ਕਿਤੇ ਅਸੀਂ ਸ਼੍ਰੀ ਹਰਿਮੰਦਰ ਸਾਹਿਬ ਦੀ ਗੱਲ ਕਰਦੇ ਹਾਂ ਜਾਂ ਅਸੀਂ ਅਕਾਲੀ ਦਲ ਬਾਦਲ ਦੀ ਗੱਲ ਕਰਦੇ ਹਾਂ, ਕਿਤੇ ਨਾ ਕਿਤੇ ਧਰਮ ਦੇ ਨਾਂ ਤੇ ਇਹ ਸਮਝ ਨਹੀਂ ਆਉਂਦਾ ਵੀ ਇਹ ਲੋਕ ਡੁਗਡੁਗੀ ਕਿਉਂ ਵਜਾਉਣਾ ਚਾਹੁੰਦੇ ਆ ਜਾਂ ਧਰਮ ਦੀ ਆੜ 'ਚ ਆ ਕੇ ਇਦਾਂ ਦੇ ਕੰਮ ਕਿਉਂ ਕਰਦੇ ਆ, ਵੀ ਆਪਣੇ ਕੋਈ ਪਰਸਨਲ ਮੈਟਰ ਜਾਂ ਕੋਈ ਆਪਣੇ ਪਰਸਨਲ ਕਿਹੜਾ ਕੌਣ ਜਥੇਦਾਰ ਹੋਣਾ ਚਾਹੀਦਾ, ਕੌਣ ਪ੍ਰਧਾਨ ਹੋਣਾ ਚਾਹੀਦਾ, ਇਹ ਚੀਜ਼ਾਂ ਨੂੰ ਲੈ ਕੇ ਇੱਕ ਧਰਮ ਦੀ ਆੜ 'ਚ ਆ ਕੇ ਤੁਸੀਂ ਕਿਆ ਸਾਬਤ ਕਰਨਾ ਚਾਹੁੰਦੇ ਆ? ਜਾਂ ਕਿਆ ਇਹ ਚੰਗੀ ਗੱਲ ਹੁੰਦੀ ਹੈ ਵੀ ਅਸੀਂ ਕਿਸੇ ਧਰਮਿਕ ਸੰਸਥਾ ਦੇ ਨਾਲ ਜੁੜੇ ਹੋਏ ਆ, ਉੱਥੋਂ ਤੋਂ ਅਸੀਂ ਕਿਹੜੀ ਸਾਈਡ ਨੂੰ ਅਸੀਂ ਫੇਮਸ ਹੋ ਰਹੇ ਆ ਜਾਂ ਕਿਹੜੀ ਸਾਈਡ ਨੂੰ ਸਾਡੀ ਜਿਹੜੀ ਫੀਡਬੈਕ ਤਿਆਰ ਹੋ ਰਹੀ ਹੈ ਜੀ?
ਜੀ ਇਹ ਹਾਂ ਜੀ ਜੀ।
ਦੇਖੋ, ਜਥੇਦਾਰ ਹਰਪ੍ਰੀਤ ਸਿੰਘ ਦਾ ਜਿਹੜਾ ਮੈਟਰ ਹੈ ਜੀ, ਉਹ ਮੈਟਰ ਠੀਕ ਹੈ, ਉਹ ਬੋਲ ਰਹੇ ਆ ਜਿਹੜੇ ਲਹਿਜੇ 'ਚ ਬੋਲ ਰਹੇ ਆ, ਪਾਵਰ ਦੀ ਲਹਿਜੇ 'ਚ ਬੋਲ ਰਹੇ ਆ, ਬੀਜੇਪੀ ਦੀ ਲਹਿਜੇ 'ਚ ਬੋਲ ਰਹੇ ਆ, ਬਿਲਕੁਲ ਗਲਤ ਆ, ਬੋਲਣਾ ਨਹੀਂ ਚਾਹੀਦਾ। ਲੇਕਿਨ ਜੋ ਸੱਚਾਈ ਹੈ ਜਾਂ ਜੋ ਸੱਚ ਹੋਣਾ ਚਾਹੀਦਾ ਜਾਂ ਜੋ ਸੋਸ਼ਲ ਮੀਡੀਆ ਦੇ ਜ਼ਰੀਏ ਸਾਡੇ ਤੱਕ ਵੀਡੀਓਜ਼ ਪਹੁੰਚਦੀ ਹੈ ਜਾਂ ਸਾਡੇ ਤੱਕ ਕੋਈ ਨਿਊਜ਼ ਪਹੁੰਚਦੀ ਹੈ, ਉਹਦੇ ਆਧਾਰ ਤੇ ਜੇ ਦੇਖਿਆ ਜਾਵੇ ਸੋਢੀ ਸਾਹਿਬ, ਜਿਹੜਾ ਜਥੇਦਾਰ ਹਰਪ੍ਰੀਤ ਸਿੰਘ ਦਾ ਕਿਤੇ ਨਾ ਕਿਤੇ ਇਹ ਬਿਆਨ ਆਉਣਾ ਜਾਂ ਕਿਤੇ ਨਾ ਕਿਤੇ ਉਹਨਾਂ ਨੇ ਕਹਿਣਾ ਵੀ ਮੇਰਾ ਜਿਹੜਾ ਪੂਰੇ ਦਾ ਪੂਰਾ ਪਰਿਵਾਰ ਕਿਤੇ ਨਾ ਕਿਤੇ ਗਰਕ ਹੋ ਜਾਵੇ ਜੇ ਅਗਰ ਮੈਂ ਕੋਈ ਕ੍ਰਾਈਮ ਕੀਤਾ ਹੋਵੇ ਜਾਂ ਮੈਂ ਕੋਈ ਗਲਤ ਕੰਮ ਕੀਤਾ ਹੋਵੇ ਜੀ। ਦੇਖੋ, ਉਹਨਾਂ ਦਾ ਆਪਸੀ ਮੈਟਰ ਸਾਡੂ ਦੇ ਨਾਲ ਕਿਤੇ 2006-7 ਦੇ ਨੇੜੇ ਤੇੜੇ ਕੋਈ ਉਹਨਾਂ ਦਾ ਆਪਸੀ ਮੈਟਰ ਸੀਗਾ, ਉਹਦੇ ਸਾਡੂ ਨੇ ਦੋਸ਼ ਲਗਾਏ ਸੀਗੇ ਵੀ ਤੂੰ ਮੇਰੀ ਘਰ ਵਾਲੀ ਨਾਲ, ਮਤਲਬ ਆਪਣੀ ਸਾਲੀ ਦੇ ਨਾਲ ਤੇਰੇ ਨਜਾਇਜ਼ ਸੰਬੰਧ ਆ, ਤੂੰ ਗਲਤ ਆ। ਉਹਨਾਂ ਦਾ ਕੋਈ ਆਪਸੀ ਰੌਲਾ ਸੀਗਾ, ਉਹ ਚੱਲਦਾ ਚੱਲਦਾ ਕਿਤੇ ਮਤਲਬ ਠੰਡਾ ਪੈਂਦਾ ਪੈਂਦਾ ਉਹ ਠੰਡਾ ਪੈ ਗਿਆ ਜੀ। ਹੁਣ ਮੇਨ ਇਹ ਮੁੱਦਾ ਉੱਠਣ ਦਾ ਕਾਰਨ ਕਿਆ, ਉਹਨਾਂ ਨੂੰ ਦੱਸਣ ਦੇ ਮੁਤਾਬਕ, ਕਿਉਂਕਿ ਉਹਨਾਂ ਨੇ ਮਹਾਰਾਜ ਦੀ ਹਜ਼ੂਰੀ 'ਚ ਇਹ ਗੱਲਾਂ ਬੋਲੀਆਂ। ਅਗਰ ਉਹ ਝੂਠ ਬੋਲਣਗੇ, ਦੇਖੋ ਉਹ ਪਾਪਾਂ ਦੇ ਭਾਗੀਦਾਰ ਆ, ਪਹਿਲਾਂ ਹੀ ਪਾਪ ਭੋਗ ਰਹੇ, ਹੋਰ ਭੋਗਣਗੇ ਜੀ। ਦੇਖੋ, ਜੋ ਉਹਨਾਂ ਦੀਆਂ ਗੱਲਾਂ ਉਹਨਾਂ ਦੇ ਸਾਡੇ ਸਾਹਮਣੇ ਆਈਆਂ ਜਾਂ ਜੋ ਮੈਟਰ ਸਾਨੂੰ ਨਿਕਲ ਕੇ ਦਿਖਦਾ ਆ ਰਿਹਾ ਵੀ ਹਾਂ ਕਿਆ ਇਹ ਮੈਟਰ ਆ ਰਿਹਾ ਜੀ। ਦੇਖੋ, ਉਹਨਾਂ ਦੇ ਕਹਿਣ ਦੇ ਮੁਤਾਬਕ ਵੀ 2 ਦਸੰਬਰ ਨੂੰ, ਇਸੀ 2 ਦਸੰਬਰ ਨੂੰ ਕੋਈ ਫੈਸਲਾ ਲੈਣਾ ਸੀਗਾ, 5 ਮੈਂਬਰੀ ਸਿੰਘ ਸਾਹਿਬਾਨਾਂ ਦੀ ਮੀਟਿੰਗ ਸੀਗੀ, ਉਹਦੇ ਵਿੱਚ ਕੋਈ ਫੈਸਲਾ ਲੈਣਾ ਸੀਗਾ। ਆਪੋਜੀਟ ਪਾਰਟੀ, ਮਤਲਬ ਉਹਨਾਂ ਨੇ ਨਾਮ ਨਹੀਂ ਕਿਸੇ ਦਾ ਲਿਆ, ਹੋ ਸਕਦਾ ਉਹ ਬਾਦਲਾਂ ਦੀ ਗੱਲ ਕਰਦੇ ਆ, ਹੋ ਸਕਦਾ ਉੱਥੇ ਕੋਈ ਆਪੋਜੀਸ਼ਨ 'ਚ ਬੰਦੇ ਹੋਣਗੇ ਜਿਹੜੇ ਫੈਸਲੇ ਦੇ ਮਤਲਬ ਮਨਜ਼ੂਰ ਨਹੀਂ ਹੋਊਗਾ ਜਿਹਨਾਂ ਨੂੰ ਫੈਸਲਾ, ਜਾਂ ਉਹ ਕਹਿੰਦੇ ਹੋਣਗੇ ਵੀ ਫੈਸਲਾ ਗਲਤ ਲਿਆ ਜਥੇਦਾਰ ਸਾਹਿਬ ਨੇ।
ਉਹਨਾਂ ਦੇ ਕਹਿਣ ਦੇ ਮੁਤਾਬਕ ਉਹ ਕਹਿੰਦੇ ਤੇ ਵੀ 2 ਤਰੀਕ ਤੋਂ ਬਾਅਦ ਮੈਨੂੰ ਪ੍ਰੈਸ਼ਰ ਪੈਣ ਲੱਗ ਗਿਆ ਵੀ ਤੁਸੀਂ ਇਹ ਫੈਸਲਾ ਗਲਤ ਲਿਆ, ਤੁਸੀਂ ਇਹ ਫੈਸਲਾ ਗਲਤ ਲਿਆ। ਕੁੱਲ ਮਿਲਾ ਕੇ ਕਹਿਣ ਦਾ ਮਤਲਬ ਇਹ ਹੈ ਵੀ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਉਹਨਾਂ ਦੇ ਸਾਡੂ ਤੱਕ ਪਹੁੰਚ ਕਰੀ। ਕਿਉਂ ਕਿਸੇ ਬੰਦੇ ਦੀ ਅਗਰ ਗ੍ਰਾਫ ਕਰਾਉਣਾ ਹੋਵੇ ਜਾਂ ਕਿਸੇ ਬੰਦੇ ਦੇ ਦਾਗ ਲਾਉਣਾ ਹੋਵੇ, ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਜ਼ਰੀਏ ਬੰਦਾ ਬੜੀ ਆਸਾਨੀ ਦੇ ਨਾਲ ਲਾ ਲੈਂਦਾ, ਆਸਾਨੀ ਦੇ ਨਾਲ ਬੰਦਾ ਫੇਮਸ ਵੀ ਹੋ ਜਾਂਦਾ। ਉਹ ਕਹਿਣ ਦੇ ਮੁਤਾਬਕ ਵੀ ਉਹਨੂੰ ਮੇਰੇ ਸਾਡੂ ਨੂੰ ਚੁੱਕ ਕੇ ਅਲੱਗ-ਅਲੱਗ ਚੈਨਲਾਂ ਤੇ ਪ੍ਰੈਸ਼ਰ ਚ ਆ ਕੇ ਮੇਰੇ ਖਿਲਾਫ ਉਹਨਾਂ ਨੇ ਉਹੀ 2006-7 ਵਾਲੇ ਬਿਆਨ ਦਵਾ ਤੇ ਉਹੀ ਬੰਦੇ ਤੇ ਪ੍ਰੈਸ਼ਰ ਨਾਲ ਕੁਹਾਤਾ ਵੀ ਹਾਂ ਐਦਾਂ ਤੇ ਐਦਾਂ ਜਥੇਦਾਰ ਆ ਵੀ ਮੇਰੀ ਘਰ ਵਾਲੀ ਦੇ ਨਾਲ ਨਜਾਇਜ਼ ਸੰਬੰਧ ਆ, ਇਹ ਆ ਉਹ। ਮੁੜ ਕੇ ਦੁਬਾਰੇ ਕੇਸ ਮਤਲਬ ਚੱਕਣ ਦੀ ਕੋਸ਼ਿਸ਼ ਕਰੀ ਆ। ਮੈਨੂੰ ਸਿਰਫ ਇਹ ਫੈਸਲੇ ਦੇ ਉਲਟ ਜਾ ਕੇ ਬੰਦਿਆਂ ਦਾ ਨਾਮ ਅਜੇ ਕਿਸੇ ਦਾ ਨਹੀਂ ਲਿਆ, ਅਸਲੀਅਤ ਕਿਆ ਉਹ ਪਰਮਾਤਮਾ ਜਾਣਦਾ ਜੀ।
ਜੀ, ਮੈਂ ਤੁਹਾਨੂੰ ਦੱਸ ਦੇਣਾ, ਤੁਹਾਡੀ ਗੱਲ ਤੇ ਇੱਕ ਸਵਾਲ ਕਰਦਾ, ਉਸ ਤੋਂ ਬਾਅਦ ਤੁਹਾਡੀ ਗੱਲ ਤੇ ਵੀ ਆਵਾਂਗਾ ਵੀ ਇੱਕ ਵਲਟੋਹਾ ਸਾਹਿਬ ਦੇ ਵੱਲੋਂ ਨਾ ਕੁਝ ਫੋਟੋਆਂ ਕੀਤੀਆਂ ਗਈਆਂ ਸੀ ਵਾਇਰਲ ਹਰਪ੍ਰੀਤ ਸਿੰਘ ਜੀ ਦੀਆਂ, ਤੇ ਹਰਪ੍ਰੀਤ ਸਿੰਘ ਨੇ ਹੁਣ ਉਸ ਤੇ ਵੀ ਬਿਆਨ ਦਿੱਤਾ ਜੋ ਕਿ ਤੁਸੀਂ ਗੱਲ ਕਹੀ ਹੈ। ਕਹਿੰਦੇ ਵੀ ਮੇਰਾ ਜੇਕਰ ਕਹਿੰਦੇ ਮੈਂ ਅਜਿਹਾ ਬੰਦਾ ਹੋਵਾਂ ਤਾਂ ਕਹਿੰਦੇ ਮੇਰਾ ਪਰਿਵਾਰ ਗਰਕ ਹੋ ਜੇ। ਚਲੋ ਅਸੀਂ ਇਹ ਨਹੀਂ ਕਹਿੰਦੇ ਵੀ ਕੌਣ ਸੱਚਾ ਕੌਣ ਝੂਠਾ, ਇਸ ਗੱਲ ਦੀ ਤਾਂ ਤਫਤੀਸ਼ ਹੋ ਰਹੀ ਹੈ, ਅੱਗੇ ਸਾਹਮਣੇ ਆਈ ਜਾਏਗਾ। ਪਰ ਸ਼ਰਮਾ ਜੀ, ਇੱਕ ਯਾਨੀ ਕਿ ਜਥੇਦਾਰ ਅਕਾਲ ਤਖਤ ਸਾਹਿਬ ਦਾ ਹੋਵੇ, ਤੁਸੀਂ ਵੀ ਦੇਖਿਆ ਹੋਣਾ ਵੀਡੀਓ ਕਿ ਪ੍ਰੈਸ ਕਾਨਫਰੰਸ ਦੌਰਾਨ ਉਹ ਕਿਵੇਂ ਗਰਮ ਜੋਸ਼ੀ ਨਾਲ ਬੋਲ ਰਹੇ ਨੇ, ਉਹਨਾਂ ਨੂੰ ਇਸ ਤਰ੍ਹਾਂ ਨਹੀਂ ਬੋਲਣਾ ਚਾਹੀਦਾ।
ਦੇਖੋ ਸੋਢੀ ਸਾਹਿਬ, ਕੌਣ ਇਹਨਾਂ ਬੰਦਿਆਂ ਨੂੰ ਜਥੇਦਾਰ ਬਣਾਉਂਦਾ ਜੀ, ਕੌਣ ਇਹਨਾਂ ਨੂੰ ਸਿੰਘ ਸਾਹਿਬਾਨਾਂ 'ਚ ਲੈ ਕੇ ਆਉਂਦਾ, ਪੰਜ ਪਿਆਰਿਆਂ 'ਚ ਲੈ ਕੇ ਆਉਂਦਾ? ਇਹ ਤਾਂ ਸੋਚਣ ਵਾਲੇ ਬੰਦੇ ਜਿਹੜੇ ਲੈ ਕੇ ਆ ਰਹੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਬੰਦੇ ਦਾ ਦਿਮਾਗ ਕਿੱਦਾਂ ਦਾ ਜਾਂ ਬੰਦਾ ਕਿੱਦਾਂ ਗੱਲ ਕਰ ਸਕਦਾ ਇਸ ਸੀਟ ਤੇ ਬੈਠ ਕੇ, ਜਾਂ ਉੱਥੇ ਤੱਕ ਲਿਆਉਣ ਵਾਲੇ ਬੰਦਿਆਂ ਦਾ ਕਿੰਨਾ ਕੁ ਦਿਮਾਗ ਆ, ਉਹ ਸਭ ਦੇਖਣ ਨੂੰ ਮਿਲਦਾ। ਦੇਖੋ ਕੁੱਲ ਮਿਲਾ ਕੇ ਅਸੀਂ ਕਹਿਣਾ ਚਾਹੁੰਦੇ, ਕੋਈ ਵੀ ਧਾਰਮਿਕ ਸੰਸਥਾ ਹੋਵੇ ਉਹਦੇ ਵਿੱਚ ਤੇਰਵੇਰ ਮਾਰਦੀ ਹੈ ਸੋਢੀ ਸਾਹਿਬ ਸਭ ਤੋਂ ਪਹਿਲਾਂ ਤਾਂ ਜੀ।
ਜੀ ਜੀ।
ਕੋਈ ਵੀ ਧਾਰਮਿਕ ਸੰਸਥਾ ਹੋਵੇ ਜੀ, ਮੇਰਾ ਜਥੇਦਾਰ ਹੋਣਾ ਚਾਹੀਦਾ, ਸਾਡਾ ਪ੍ਰਧਾਨ ਹੋਣਾ ਚਾਹੀਦਾ, ਫਲਾਣਾ ਬੰਦਾ ਖਜ਼ਾਨਚੀ ਹੋਣਾ ਚਾਹੀਦਾ। ਧਰਮ ਦੇ ਨਾਂ ਤੇ ਇਹ ਲੋਕ ਆਪਣੀਆਂ ਰਾਜਨੀਤਿਕ ਰੋਟੀਆਂ ਸੇਕਦੇ ਆ, ਆਪਣੇ ਘਰ ਦੇ ਗੁਜ਼ਾਰੇ ਕਰਦੇ ਆ ਜਾਂ ਪੈਸਾ ਕਮਾਉਂਦੇ ਆ, ਜ਼ਮੀਨ ਜਾਇਦਾਦਾਂ ਬਣਾਉਂਦੇ ਆ, ਰੱਬ ਜਾਣਦਾ ਕਿਆ ਕਿਆ ਬਣਾਉਂਦੇ ਆ, ਲੇਕਿਨ ਧਰਮ ਦੀ ਆੜ ਚ ਆ ਕੇ ਇਹ ਜਿਹਾ ਕਰਨਾ ਹਮੇਸ਼ਾ ਹੀ ਗਲਤ ਹੁੰਦਾ। ਦੇਖੋ ਉਹ ਬੰਦੇ ਨੂੰ ਜਥੇਦਾਰ ਬਣਾਉਣ ਤੋਂ ਪਹਿਲਾਂ ਉਹ ਲੋਕਾਂ ਨੂੰ ਸੋਚਣਾ ਚਾਹੀਦਾ ਸੀ ਵੀ ਇਹ ਬੰਦਾ ਜਥੇਦਾਰ ਦੀ ਸੀਟ ਤੇ ਬੈਠ ਕੇ ਜਾਂ ਕਿਹੜੀ ਕਿੰਨੇ ਟਾਈਮ ਪਹਿਲਾਂ ਤੋਂ ਜਥੇਦਾਰ ਦੀ ਸੀਟ ਤੇ ਬੈਠਾ, ਕਿੰਨੀ ਵਾਰ ਕਿਸੇ ਨੂੰ ਗਲਤ ਬੋਲਿਆ, ਕਿੰਨੀ ਵਾਰ ਕਿਸੇ ਨੂੰ ਠੀਕ ਬੋਲਿਆ। ਹਾਂ, ਜੇ ਇੱਕ ਬੰਦਾ ਮਿੱਠਾ ਬੋਲਦਾ ਦੂਜੇ ਪਾਸੇ ਕੌੜਾ ਵੀ ਬੋਲਦਾ। ਕੌੜਾ ਬੋਲਣਾ ਮਤਲਬ ਇੱਕ ਸ਼ਬਦਾਂ 'ਚ ਵਿਰੋਧਤਾ ਹੁੰਦੀ ਹੈ ਸੋਢੀ ਸਾਹਿਬ, ਕਿਤੇ ਨਾ ਕਿਤੇ ਆਕੜ ਤੱਕੜ ਸ਼ਬਦਾਂ 'ਚ ਦਿਖ ਜਾਂਦੇ, ਕਿਤੇ ਨਾ ਕਿਤੇ ਮੈਂ ਤੁਹਾਡੀ ਵਿਰੋਧਤਾ ਕਰਨੀ ਹੈ ਇੱਕ ਤਰੀਕੇ ਨਾਲ ਕਰੂੰਗਾ, ਤੁਹਾਨੂੰ ਦੁੱਖ ਨਹੀਂ ਲੱਗੂਗਾ, ਤੁਸੀਂ ਮੇਰੀ ਗੱਲ ਵੀ ਸੁਣੋਗੇ।
ਜੀ
ਇੱਕ ਮੈਂ ਆਪਣੀ ਬਾਡੀ ਲੈਂਗੁਏਜ ਨੂੰ ਭੜਕ ਕੇ ਗੱਲ ਕਰਨੀ ਜਾਂ ਸ਼ਬਦਾਂ ਦਾ ਦੁਰਉਪਯੋਗ ਕਰਨਾ ਜਾਂ ਉਲਟੇ ਸ਼ਬਦ ਬੋਲਣਾ, ਕਿਤੇ ਨਾ ਕਿਤੇ ਉਹ ਲੜਾਈ ਵਾਲਾ ਕੰਮ, ਮਤਲਬ ਐਦਾਂ ਦਾ ਦਿਮਾਗ ਇਸ ਸੀਟ ਤੇ ਬੈਠ ਕੇ ਕਿੱਦਾਂ ਬੰਦਾ ਵਰਤ ਰਿਹਾ ਜਾਂ ਕਿੱਦਾਂ ਉਹ ਆਪਣੀ ਗੱਲਬਾਤ ਰੱਖ ਰਿਹਾ, ਸਾਡੇ ਦਿਮਾਗ ਤੋਂ ਬਾਹਰ ਹੈ। ਸਿਰਫ ਇਹੀ ਗੱਲ ਦੇਖਣ ਨੂੰ ਆ ਰਹੀ ਹੈ ਵੀ ਕੋਈ ਨਾ ਕੋਈ ਪੋਲੀਟੀਕਲ ਪ੍ਰੈਸ਼ਰ ਜਾਂ ਬੀਜੇਪੀ ਦਾ ਪ੍ਰੈਸ਼ਰ, ਕੋਈ ਨਾ ਕੋਈ ਸੌਰੀ ਪ੍ਰੈਸ਼ਰ ਕਹਿਤਾ ਉਹਨਾਂ ਦਾ, ਕੋਈ ਨਾ ਕੋਈ ਸਹਾਰਾ ਆਸ਼ੀਰਵਾਦ ਕਿਤੇ ਨਾ ਕਿਤੇ ਮਿਲੀ ਭੁਗਤ ਜਾਂ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਪਿੱਛੇ ਸਪੋਰਟ ਲੱਗਦੀ ਜਿਹੜੀ ਨਜ਼ਰ ਆ ਰਹੀ ਹੈ ਸਾਨੂੰ।
ਜੀ। ਦੇਖੋ, ਮੈਂ ਤੁਹਾਨੂੰ ਦੱਸ ਦਿੰਦਾ ਤੇ ਦਰਸ਼ਕਾਂ ਨੂੰ ਵੀ, ਤੇ ਜਦੋਂ ਉੱਥੇ ਇੱਕ ਪੱਤਰਕਾਰ ਨੇ ਸਵਾਲ ਕੀਤਾ ਪ੍ਰੈਸ ਕਾਨਫਰੰਸ ਗਿਆਨੀ ਜੱਥੇ ਹਰਪ੍ਰੀਤ ਸਿੰਘ ਨੂੰ, ਤਾਂ ਉਹਨਾਂ ਨੇ ਇਹ ਗੱਲ ਕਹੀ ਵੀ ਤੁਹਾਡੀ ਮੋਦੀ ਨਾਲ ਗੱਲਬਾਤ ਹੁੰਦੀ ਹੈ, ਵੀ ਤੁਹਾਡਾ ਯਾਨੀ ਕਿ ਬੀਜੇਪੀ ਨਾਲ ਕੋਈ ਲੈਣ ਦੇਣਾ ਸਾਂਝ ਹੈ ਸਾਨੂੰ ਲੱਗਦਾ ਹੈ। ਤਾਂ ਉੱਥੇ ਗਿਆਨੀ ਹਰਪ੍ਰੀਤ ਸਿੰਘ ਜੀ ਭੜਕ ਜਾਂਦੇ ਨੇ। ਉਹਨਾਂ ਨੇ ਕਿਹਾ ਹਾਂ, ਕਹਿੰਦੇ ਮੇਰੀ ਮੋਦੀ ਨਾਲ ਗੱਲਬਾਤ ਹੁੰਦੀ ਹੈ, ਕਹਿੰਦੇ ਗੱਲਬਾਤ ਕਰਨਾ ਕੋਈ ਗਲਤ ਗੁਨਾਹ ਹੈ? ਤੇ ਕਹਿੰਦੇ ਹਾਂ, ਉਹ ਮੰਨੇ ਵੀ ਨੇ ਪ੍ਰੈਸ ਕਾਨਫਰੰਸ, ਕਹਿੰਦੇ ਹਾਂ, ਕਹਿੰਦੇ ਮੇਰੀ ਬੀਜੇਪੀ ਨਾਲ ਸਾਂਝ ਹੈ, ਪੂਰੀ ਸਾਂਝ ਹੈ। ਚਲੋ ਮੰਨ ਲੈਂਦੇ ਹਾਂ ਵੀ ਤੁਹਾਡੀ ਸਾਂਝ ਹੈ, ਜੇਕਰ ਤੁਹਾਡੀ ਸਾਂਝ ਹੈ ਤਾਂ ਜਿਹੜੇ ਆ ਸਾਡੇ ਬਾਰਡਰ ਤੇ ਕਿਸਾਨ ਬੈਠੇ ਨੇ ਉਹਨਾਂ ਦਾ ਮੁੱਦਾ ਹੀ ਸੋਲਵ ਕਰਾ ਦਿਓ, ਉਹਨਾਂ ਨੂੰ ਆਪਣੇ ਘਰ ਭਜਾ ਦਿਓ ਕਹਿ ਕੇ ਮੋਦੀ ਸਾਹਿਬ ਨੂੰ, ਤੁਹਾਡਾ ਸਾਂਝ ਹੈ ਬੀਜੇਪੀ ਨਾਲ।
ਹਾਂ ਬਿਲਕੁਲ ਬਿਲਕੁਲ। ਦੇਖੋ ਸੋਢੀ ਸਾਹਿਬ, ਉਹੀ ਤਾਂ ਅਸੀਂ ਦਿਮਾਗ ਦੀ ਗੱਲ ਕਰਦੇ ਵੀ ਕੌਣ ਇਹ ਬੰਦਿਆਂ ਨੂੰ ਲੈ ਕੇ ਆਇਆ ਜਾਂ ਕੌਣ ਕਿਹਨਾਂ ਨੇ ਇਹਨਾਂ ਨੂੰ ਜਥੇਦਾਰ ਬਣਾਇਆ, ਕੁਐਸਚਨ ਤਾਂ ਖੜਾ ਹੋ ਰਿਹਾ ਨਾ ਜੀ, ਕਿਉਂਕਿ ਬੰਦੇ ਦੀ ਸੋਚ ਜਾਂ ਬੰਦੇ ਦੀ ਜਿਹੜੀ ਫੀਡਬੈਕ ਹੁੰਦੀ ਹੈ ਉਸ ਤੋਂ ਪਤਾ ਲੱਗ ਜਾਂਦਾ ਬੰਦਾ ਕਿੰਨੇ ਕੁ ਪਾਣੀ 'ਚ ਜਾਂ ਕਿੰਨੇ ਕੁ ਗੱਲਬਾਤ 'ਚ ਹੁੰਦਾ।
ਜੀ
ਦੇਖੋ, ਮੈਂ ਕਿਸੇ ਵੀ ਸੀਟ ਤੇ ਬੈਠਾ, ਮੈਂ ਕਿਸੇ ਧਾਰਮਿਕ ਸੰਸਥਾ ਦੀ ਸੀਟ ਤੇ ਬੈਠਾ, ਖਾਸ ਕਰਕੇ ਅਗਰ ਅਸੀਂ ਧਰਮ ਦੇ ਨਾਂ ਤੇ ਕਿਤੇ ਨਾ ਕਿਤੇ ਅਸੀਂ ਕਿਸੇ ਸੰਸਥਾ ਦੇ ਨਾਲ ਜੁੜੇ ਹੋਏ ਹਾਂ, ਕਿਸੇ ਸੀਟ ਤੇ ਬੈਠੇ ਹਾਂ, ਪਰਮਾਤਮਾ ਨੇ ਸਾਨੂੰ ਕੋਈ ਅਹੁਦਾ ਦਿਆ ਹੋਇਆ, ਇਸ ਤਾਂ ਕਹੂੰਗਾ ਪਰਮਾਤਮਾ ਦਿੰਦਾ ਅਹੁਦੇ, ਪ੍ਰਧਾਨਗੀ ਦੇ, ਖਜ਼ਾਨਚੀ ਦੇ, ਪ੍ਰਧਾਨ, ਮਤਲਬ ਪਰਮਾਤਮਾ ਨੇ ਸੇਵਾ ਲਾਉਣੀ ਹੈ ਜੀ। ਅਸੀਂ ਆਪਣੇ ਹੱਥ 'ਚ ਕਿਤੇ ਨਾ ਕਿਤੇ ਪ੍ਰਧਾਨਗੀ ਲੈ ਕੇ, ਕਿਤੇ ਨਾ ਕਿਤੇ ਜਥੇਦਾਰੀ ਲੈ ਕੇ, ਬਾਅਦ ਦੇ ਵਿੱਚ ਬੋਲਣ ਦਾ ਨਹੀਂ ਪਤਾ, ਬਾਅਦ ਵਿੱਚ ਲੜਾਈਆਂ ਦਾ ਨਹੀਂ ਪਤਾ, ਕਿਸੇ ਦੇ ਨਾਲ ਕਿਹੜਾ ਕੱਢਣੀ ਆ, ਹਮੇਸ਼ਾ ਹੀ ਆਪਣੀ ਗੱਲ ਕਰਨੀ ਆ, ਆਪਣੇ ਆਪ ਨੂੰ ਚੰਗਾ ਕਹਿਣਾ, ਹਮੇਸ਼ਾ ਹੀ ਕਿਤੇ ਨਾ ਕਿਤੇ ਜਿਹੜਾ ਪ੍ਰੈਸ਼ਰ ਦਿਖਾਉਣਾ। ਦੇਖੋ, ਅਗਰ ਮੋਦੀ ਸਾਹਿਬ ਦੇ ਨਾਲ ਉਹਨਾਂ ਦੀ ਗੱਲਬਾਤ ਹੈਗੀ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ, ਲੇਕਿਨ ਕਿਤੇ ਨਾ ਕਿਤੇ ਸ਼ਬਦਾਂ ਤੇ ਕੰਟਰੋਲ ਰੱਖਣਾ, ਜਿਹੜੇ ਲੋਕਾਂ ਨੂੰ ਸਮਝਾਉਣ ਦੇ ਜਿਹੜੀ ਸੀਟ ਤੇ ਤੁਸੀਂ ਬੈਠੇ ਆ, ਇਸ ਸੀਟ ਤੇ ਬੈਠ ਕੇ ਲੋਕਾਂ ਨੂੰ ਸਮਝਾਉਣਾ ਹੁੰਦਾ, ਲੋਕਾਂ ਨੂੰ ਚੰਗਾ ਰਸਤਾ ਦਿਖਾਉਣਾ ਹੁੰਦਾ, ਲੋਕਾਂ ਨੂੰ ਸ਼ਬਦਾਂ ਦੀ ਜਿਹੜੀ ਮਰਿਆਦਾ, ਕਿਤੇ ਸ਼ਬਦ ਬੋਲਣੇ ਉਹਨਾਂ ਦੀ ਮਰਿਆਦਾ ਦਾ ਧਿਆਨ ਰੱਖਣ ਦੀ ਗੱਲ ਕਰਨੀ ਹੁੰਦੀ ਹੈ, ਇਹਨਾਂ ਲੋਕਾਂ ਨੇ ਕਰਨੀ ਹੁੰਦੀ ਹੈ। ਅਗਰ ਇਹ ਖੁਦ ਧਿਆਨ ਨਹੀਂ ਰੱਖ ਰਹੇ, ਲੋਕਾਂ ਨੂੰ ਕਿਆ ਦੱਸ ਰਹੇ ਹੋਣਗੇ ਜੀ?
ਜੀ। ਔਰ ਫਿਰ ਸ਼ਰਮਾ ਜੀ ਦੇਖੋ, ਇੱਕ ਸਵਾਲ ਹੋਰ ਬੜਾ ਵੱਡਾ ਖੜਾ ਹੁੰਦਾ ਹੈ ਕਿ ਆਪਾਂ ਸਾਰੇ ਜਾਣਦੇ ਆ ਕਿ ਆਪਣੀ SGPC ਜਿਹੜੀ ਸੰਸਥਾ ਹੈ ਨਾ, ਧਾਰਮਿਕ ਸੰਸਥਾ ਹੈ, ਉਹ ਪੂਰੇ ਵਰਲਡ ਫੇਮਸ ਹੈ, ਕਿਉਂਕਿ SGPC ਸੰਸਥਾ ਇੱਕ ਅਜਿਹੀ ਸੰਸਥਾ ਹੈ ਜੇ ਕਿਤੇ ਕੋਈ ਵੀ ਹਾਲਾਤ ਖਰਾਬ ਹੁੰਦੇ ਆ, ਕੁਝ ਵੀ ਹੁੰਦਾ ਹੈ, SGPC ਸੰਸਥਾ ਹੀ ਪੂਰੇ ਪੰਜਾਬ ਦੇ ਲੋਕ ਅੱਗੇ ਹੁੰਦੇ ਨੇ, ਪਰ SGPC ਵੱਲੋਂ ਪੂਰਾ ਸਮਰਥਨ ਕੀਤਾ ਜਾਂਦਾ, ਜਿਵੇਂ ਕਿ ਹੁਣ ਲੰਗਰ ਭੇਜੇ ਜਾ ਰਹੇ ਨੇ ਕਿਸਾਨਾਂ ਲਈ। ਤਾਂ ਕਿਤੇ ਨਾ ਕਿਤੇ ਜੇਕਰ ਇਹਨਾਂ ਦੇ ਜਥੇਦਾਰ ਹੈ ਨਾ ਜਾਂ ਇਹਨਾਂ ਦੇ ਮੈਂਬਰ ਹੀ ਇਹੋ ਜਿਹੇ ਸਵਾਲ ਖੜੇ ਕਰਨਗੇ, ਇਹੋ ਜਿਹੀਆਂ ਗੱਲਾਂ ਕਰਨਗੇ, ਤਾਂ ਫਿਰ SGPC ਸੰਸਥਾ ਦੇ ਬਾਰੇ ਲੋਕਾਂ ਦੇ ਜਿਹੜੇ ਵਿਚਾਰ ਹੈ ਉਹ ਥੋੜੇ ਗਲਤ ਵੀ ਹੋ ਸਕਦੇ ਨੇ। ਉਹ ਕਹਿਣਗੇ ਵੀ ਇਹ ਅਜਿਹੀ ਸੰਸਥਾ ਅਜਿਹੇ ਮੈਂਬਰਾਂ ਨੂੰ ਕਿਉਂ ਲੈ ਕੇ ਆਂਦੀ ਹੈ, ਜਾਂ ਤਾਂ ਫਿਰ ਸੰਸਥਾ ਦਾ ਜਿਹੜਾ ਚੋਣ ਕਰਨਾ ਹੈ, ਹੈ ਨਾ, ਵੀ ਚੋਣ ਕਰਨ ਦੀ ਨੀਤੀ ਹੈ ਉਹ ਸਹੀ ਨਹੀਂ ਹੈ।
ਦੇਖੋ, ਬਿਲਕੁਲ ਉਹੀ ਜਿਹੜੀ ਮੈਂ ਹੁਣ ਗੱਲ ਕਹੀ ਆ, ਉਹੀ ਚੀਜ਼ ਕਹਿ ਰਹੇ ਨਾ ਤੁਸੀਂ ਵੀ। ਉਹ ਚੀਜ਼ ਤਾਂ ਜਿਹੜੇ ਬੰਦਿਆਂ ਨੇ ਸੀਟ ਤੇ ਬੈਠ ਕੇ ਲੋਕਾਂ ਨੂੰ ਸਮਝਾਉਣਾ ਹੁੰਦਾ, ਚੰਗੇ ਰਸਤੇ ਪਾਉਣਾ ਹੁੰਦਾ, ਜਦੋਂ ਖੁਦ ਗਲਤ ਚੱਲ ਰਹੇ ਹੋ, ਕਿਆ ਉਹ ਉਸ ਦੇ ਕਾਬਲ ਹੈ ਕਿ ਨਹੀਂ ਹੈ ਜੀ? ਦੇਖੋ, ਸਭ ਤੋਂ ਪਹਿਲਾਂ ਤਾਂ ਸਾਨੂੰ ਸੋਚਣਾ ਚਾਹੀਦਾ, ਕੋਈ ਵੀ ਕਿਸੇ ਨੂੰ ਅਹੁਦਾ ਦੇਣਾ ਹੈ ਜਾਂ ਕਿਸੇ ਦਾ ਕੋਈ ਵੀ ਮੈਟਰ ਹੈ, ਉਹਨੂੰ ਕਿੱਦਾਂ ਤਰੀਕੇ ਨਾਲ ਗੱਲ ਕਰਨੀ ਹੈ, ਕਿਹੜੀ ਸ਼ਬਦ ਕਿੱਥੇ ਬੋਲਣੇ, ਕਿੱਥੇ ਨਹੀਂ ਬੋਲਣੇ। ਪਰਮਾਤਮਾ ਦੀ ਹਜ਼ੂਰੀ 'ਚ ਬੈਠ ਕੇ ਤੁਸੀਂ ਆਕੜ ਧਾਕੜ ਵਾਲੀ ਗੱਲ ਕਰਦੇ ਆ, ਜਾਂ ਤੁਸੀਂ ਹਮੇਸ਼ਾ ਹੀ ਕਿਤੇ ਨਾ ਕਿਤੇ ਇਹ ਗੱਲ ਕਰਦੇ ਆ ਵੀ ਹਾਂ ਮੇਰੀ ਫਲਾਣੇ ਨਾਲ ਆ, ਮੇਰੀ ਫਲਾਣੇ ਨਾਲ ਆ। ਠੀਕ ਹੈ, ਬਦਨਾਮੀ ਤੁਹਾਡੀ ਹੋ ਰਹੀ ਹੈ, ਤੁਹਾਡੇ ਪਰਿਵਾਰ ਦੀ ਹੋ ਰਹੀ ਹੈ, ਉਹ ਤੁਹਾਨੂੰ ਤੁਸੀਂ ਜਾਣੋ, ਤੁਹਾਡਾ ਸਾਡੂ ਜਾਣੋ, ਕੋਈ ਪ੍ਰੋਬਲਮ ਨਹੀਂ ਹੈ, ਉਹ ਤੁਹਾਡੇ ਆਪਸੀ ਮੈਟਰ ਤੁਸੀਂ ਸੋਲਵ ਕਰ ਲਓ, ਨਾ ਕਰੋ, ਕੋਈ ਦਿੱਕਤ ਨਹੀਂ। ਲੇਕਿਨ ਧਰਮ ਦੇ ਨਾਂ ਤੇ ਜਾਂ ਜਿਹੜੀ ਸੀਟ ਤੇ ਤੁਸੀਂ ਬੈਠੇ ਆ, ਕਮ ਸੇ ਕਮ ਉਹ ਤੇ ਮਰਿਆਦਾ ਦਾ ਧਿਆਨ ਰੱਖਣਾ ਜਾਂ ਉਹ ਸੀਟ ਤੇ ਬੈਠ ਕੇ ਆਕੜ ਧਾਕੜ ਦਿਖਾਉਣੀ ਕਿੰਨੀ ਕੁ ਜਾਇਜ਼ ਹੈ ਜੀ?
ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ, ਆਪਾਂ ਕੱਲ ਸ਼ਾਮ ਨੂੰ ਮੁੱਦਾ ਵੀ ਕੀਤਾ ਸੀ, ਯਾਨੀ ਕਿ ਜਗੀਰ ਕੌਰ ਦਾ ਤੇ ਐਡਵੋਕੇਟ ਧਾਮੀ ਦਾ, ਹੈ ਨਾ? ਇਹ ਅਲੱਗ ਮੁੱਦਾ ਸੀ, ਇਹ ਇੱਕ ਹਰਪ੍ਰੀਤ ਦਾ ਮੁੱਦਾ ਆ ਗਿਆ। ਗੱਲ ਐਸਜੀਪੀਸੀ ਕਰਦੇ ਆ ਤੇ ਵੀ ਲੋਕਾਂ ਦੇ ਹੱਕਾਂ ਦੀ ਗੱਲ ਕਦੋਂ ਹੋਏਗੀ, ਲੋਕ ਕਦੋਂ ਯਾਨੀ ਕਿ ਜਾਗਰੂਕ ਹੋਣਗੇ, ਜਾਂ ਅਜਿਹੇ ਲੋਕਾਂ ਨੂੰ ਚੋਣ ਕਰਨੀ ਵੀ ਚਾਹੀਦੀ ਐਸਜੀਪੀਸੀ ਨੂੰ? ਐਸਜੀਪੀਸੀ ਵੀ ਕਿਤੇ ਨਾ ਕਿਤੇ ਅਸੀਂ ਸਮਝਦੇ ਹਾਂ ਵੀ ਗਲਤ ਹੋ ਸਕਦੀ ਹੈ, ਜਾਂ ਇਹਨਾਂ ਨੂੰ ਆਪਣਾ ਕੋਈ ਫਾਰਮੂਲਾ ਚੇਂਜ ਕਰਨਾ ਪਏਗਾ। ਦੇਖੋ, ਪਹਿਲਾਂ ਉਹ ਗੱਲ ਚੱਲੀ ਸੀ ਲਿਫਾਫੇ, ਕੱਲ ਜਗੀਰ ਕੌਰ ਨੇ ਗੱਲ ਕੀਤੀ ਲਿਫਾਫੇ ਨਾਮ ਨਿਕਲਦਾ, ਤਾਂ ਉਹ ਵੀ ਇਸ ਟਾਈਮ ਕਿਸੇ ਟਾਈਮ ਪ੍ਰਧਾਨ ਸੀਗੇ, ਤਾਂ ਜ਼ਰੂਰੀ ਤਾਂ ਨਹੀਂ ਹੈ ਕਿ ਲਿਫਾਫੇ ਹਰ ਵਾਰ ਤੁਹਾਡਾ ਹੀ ਨਾਮ ਨਿਕਲਿਆ ਹੋਵੇ, ਕਿਸੇ ਹੋਰ ਦਾ ਵੀ ਨਿਕਲਦਾ ਹੋਵੇ। ਤਾਂ ਫਿਰ ਕਿਤੇ ਨਾ ਕਿਤੇ ਐਸਜੀਪੀ ਸੰਸਥਾ ਥੋੜੀ ਬਹੁਤੀ ਛਵੀ ਉਹਦੀ ਖਰਾਬ ਹੋ ਰਹੀ ਹੈ।
ਹਾਂ, ਦੇਖੋ ਸੋਢੀ ਸਾਹਿਬ, ਜ਼ਿੰਮੇਵਾਰੀ ਦੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਵੀ ਇੱਕ ਸੀਟ, ਜਥੇਦਾਰੀ ਵਾਲੀ ਸੀਟ ਇੱਕ ਬਹੁਤ ਜ਼ਿੰਮੇਵਾਰੀ ਵਾਲੀ ਸੀਟ ਹੈ ਜੀ। ਅਗਰ ਤੁਸੀਂ ਪਰਮਾਤਮਾ ਦੇ ਨਾਂ ਨਾਲ ਲੜਨ ਨਾਲ ਲੱਗੇ ਹੋਏ ਆ ਤੁਸੀਂ ਸੇਵਾ ਦੇ ਤੌਰ ਤੇ, ਫੇਰ ਤਾਂ ਤੁਸੀਂ ਜਿਹੜੀ ਮਰਜ਼ੀ ਸੀਟ ਤੇ ਬੈਠ ਕੇ ਸੇਵਾ ਕਰੋ ਜੀ, ਕੋਈ ਪ੍ਰੋਬਲਮ ਨਹੀਂ ਹੈਗੀ, ਜਿੱਥੇ ਮਰਜ਼ੀ ਸੇਵਾ ਕਰੋ। ਲੇਕਿਨ ਅਗਰ ਅਸੀਂ ਕਹੋਗੇ ਵੀ ਹਾਂ ਧਰਮ ਦੇ ਨਾਂ ਤੇ ਅਸੀਂ ਆਪਣੀਆਂ ਰੋਟੀਆਂ ਸੇਕਣੀਆਂ ਜਾਂ ਕਿਤੇ ਨਾ ਕਿਤੇ ਅਸੀਂ ਆਪਣਾ ਪੈਸਾ ਬਣਾਉਣਾ, ਜ਼ਮੀਨ ਜਾਇਦਾਦ ਬਣਾਉਣੀ ਹੈ, ਮੈਂ ਫੇਮਸ ਹੋਣਾ, ਦੇਖੋ ਅਸੀਂ ਤਾਂ ਕਹਿੰਦੇ ਹਾਂ ਵੀ ਕੋਈ ਵੀ ਧਾਰਮਿਕ ਸੰਸਥਾ ਹੈ, ਚਾਹੇ ਹੁਣ SGPC ਦੀ ਗੱਲ ਚੱਲਦੀ ਹੈ, SGPC ਤੇ ਗੱਲ ਕਰ ਲੂੰਗੇ, ਉਹ ਸਿਰਫ ਇੱਕ ਪ੍ਰਮਾਤਮਾ ਦਾ ਦਰ ਹੈ। ਇਹ ਲੋਕ ਭੁੱਲੀ ਬੈਠੇ ਆ। ਸਾਡੇ ਹਿਸਾਬ ਨਾਲ ਉੱਥੇ ਬੰਦਿਆਂ ਦੀ ਚੋਣ ਹੋਣੀ ਚਾਹੀਦੀ ਹੈ। ਚੋਣ ਮਤਲਬ ਜਿਹੜੇ ਬੰਦੇ ਸਹੀ ਨਹੀਂ ਹੈ ਜਾਂ ਜਿਹੜੇ ਬੰਦੇ ਸਹੀ ਰਾਏ ਨਹੀਂ ਦਿੰਦੇ, ਸਹੀ ਮਤਲਬ ਉਹ ਫੀਡਬੈਕ ਨੂੰ ਕਾਇਮ ਰੱਖਣ ਦੇ ਵਿੱਚ ਹੈਲਪ ਨਹੀਂ ਕਰਦੇ, ਸਪੋਰਟ ਨਹੀਂ ਕਰਦੇ, ਉਹਨਾਂ ਬੰਦਿਆਂ ਨੂੰ ਸਾਈਡ ਤੇ ਕਰਨਾ ਚਾਹੀਦਾ। ਜਿਹੜੇ ਬੰਦੇ ਲੋਕ ਡਿਜ਼ਰਵ ਕਰਦੇ ਆ ਜਾਂ ਜਿਹੜੇ ਉੱਥੇ ਸੇਵਾ ਕਰਦੇ ਆ, ਪਤਾ ਨਹੀਂ ਕਿੰਨੇ ਕਿੰਨੇ ਸਾਲਾਂ ਤੋਂ ਸੇਵਾ ਕਰਦੇ ਹੋਣੇ ਆ, ਪਤਾ ਨਹੀਂ ਇਹ ਲੋਕ ਪੈਸੇ ਵਾਲੇ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੰਦੇ ਹੋਣੇ, ਇਹੋ ਜਿਹੇ ਬੰਦਿਆਂ ਨੂੰ ਅੱਗੇ ਆਉਣਾ ਚਾਹੀਦਾ ਜਿਹੜੇ ਤਨੋਂ ਮਨੋਂ ਸੇਵਾ ਕਰਨ, ਨਾ ਕਿ ਉੱਥੇ ਆਪਣੀ ਕਿਰਾਂ ਕੱਢਣ ਦੀ ਜਾਂ ਆਪਣਾ ਕੋਈ ਪ੍ਰਧਾਨਗੀ ਦੀ ਜਾਂ ਕੋਈ ਖਜ਼ਾਨਚੀ ਦੀ ਜਾਂ ਕੋਈ ਕਿਸੇ ਚੀਜ਼ ਦੀ ਸੀਟ ਪਿੱਛੇ ਲੜਦਾ ਹੋਵੇ ਜੀ।
ਸ਼ਰਮਾ ਜੀ, ਇੱਕ ਹੋਰ ਸਵਾਲ ਖੜਾ ਹੁੰਦਾ ਹੈ, ਜਿਵੇਂ ਕਿ ਤੁਸੀਂ ਵੀ ਜ਼ਿਕਰ ਕੀਤਾ ਵੀ ਜਿਹੜੇ ਐਸਜੀਪੀ ਦੇ ਮੈਂਬਰ ਹੁੰਦੇ ਆ, ਹਨਾ, ਜਾਂ ਪ੍ਰਧਾਨ ਤਾਂ ਚਲੋ ਬਹੁਤ ਵੱਡੀ ਗੱਲ ਹੈ, ਮੈਂਬਰ ਤੱਕ ਇਹ ਲੋਕਾਂ ਨੂੰ ਪੈਸਾ ਸਭ ਕੁਝ ਮਿਲਦਾ ਹੈ, ਵਧੀਆ ਮਿਲਦਾ ਹੈ। ਕਈਆਂ ਤਾਂ ਇੱਥੋਂ ਤੱਕ ਕਿ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਸਿਕਿਉਰਿਟੀ ਗਾਰਡ ਵੀ ਮਿਲੇ ਹੋਏ ਨੇ, ਤੇ ਉਹੀ ਜਿਹੜਾ ਪੈਸਾ ਹੈ ਨਾ ਕਿਸੇ ਗਰੀਬ ਭਲੇ ਭਲੇ ਵਾਸਤੇ ਲਗਾਇਆ ਜੇ, ਉਹ ਗੱਲ ਵਧੀਆ ਨਹੀਂ ਹੈ। ਤਾਂ ਹੀ ਇਹ ਲੋਕ ਕਿਤੇ ਨਾ ਕਿਤੇ ਫਿਰ ਅਜਿਹੇ ਬਿਆਨ ਦਿੰਦੇ ਨੇ, ਯਾਨੀ ਸਿੱਧਾ ਮੈਂ ਤਾਂ ਸਾਫ਼ ਸ਼ਬਦਾਂ ਕਹਾਂ ਵੀ ਚਾਮਲ ਜਾਂਦੇ ਨੇ।
ਦੇਖੋ, ਪਤਾ ਨਹੀਂ ਕਿੰਨੇ ਕੁ ਉਹ ਕਮੇਟੀ ਦੇ ਨਾਲ ਲੋਕ ਜੁੜੇ ਹੋਏ ਹੋਣੇ ਆ ਜਿਹੜੇ ਇਹ ਚੀਜ਼ ਚਾਹੁੰਦੇ ਹੋਣੇ, ਜਿਵੇਂ ਤੁਸੀਂ ਸੋਚਦੇ ਆ, ਮੈਂ ਸੋਚਦਾ, ਲੋਕ ਸੋਚਦੇ ਆ, ਲੇਕਿਨ ਉਹਨਾਂ ਲੋਕਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ। ਕਿਉਂ? ਕਿਸੇ ਦੀ ਫਲਾਣੇ ਨਾਲ ਬਣਦੀ ਹੈ, ਕਿਸੇ ਦੀ ਫਲਾਣੇ ਨਾਲ ਬਣਦੀ ਹੈ। ਮੁੱਠੀ 'ਚ ਲੈ ਕੇ ਧਰਮ ਨੂੰ ਚੱਲਦੇ ਆ ਜੀ। ਧਰਮ ਨੂੰ ਮੁੱਠੀ 'ਚ ਨਹੀਂ, ਮੁੱਠੀ ਤੋਂ ਬਾਹਰ ਕਰੋ ਜੀ। ਲੋਕਾਂ ਦਾ ਸਭ ਦਾ ਸਾਂਝਾ ਦੁਆਰ ਹੈ, ਸਭ ਦਾ ਸਾਂਝਾ ਉਹ। ਹਾਂ, ਇੱਕ ਠੀਕ ਹੈ ਸਿਸਟਮ ਬਣਿਆ ਹੋਇਆ, ਉੱਥੇ ਦੀ ਮੈਂਬਰਸ਼ਿਪ ਹੁੰਦੀ ਹੈ, ਉਹਨੂੰ ਸੰਭਾਲ ਦੇਖ ਰੱਖਣ ਵਗੈਰਾ ਕਰਨ ਵਾਸਤੇ ਬੰਦਿਆਂ ਦਾ ਇੱਕ ਗਠਨ ਹੋਣਾ ਜ਼ਰੂਰੀ ਹੁੰਦਾ, ਉਹ ਕਰਨਾ ਚਾਹੀਦਾ। ਲੇਕਿਨ ਜਿਹੜੇ ਬੰਦੇ ਗਲਤ ਕਰਦੇ ਆ ਜਾਂ ਜਿਹੜੇ ਬੰਦੇ ਸਹੀ ਵੱਲ ਨੂੰ ਵਧਣ ਨਹੀਂ ਦਿੰਦੇ ਜਾਂ ਸਹੀ ਕੰਮ ਨਹੀਂ ਕਰਨ ਦਿੰਦੇ, ਉਹ ਕਿਸੇ ਵੀ ਕਮੇਟੀ ਦੇ ਹੱਕਦਾਰ ਨਹੀਂ ਹੋਣੇ ਚਾਹੀਦੇ, ਰਹਿਣ ਦੇ ਹੱਕ ਨਹੀਂ ਰੱਖਣਾ ਚਾਹੀਦਾ ਉਹਨਾਂ ਨੂੰ। ਕਿਤੇ ਨਾ ਕਿਤੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ, ਚਾਹੇ ਰਾਜਨੀਤਿਕ ਲਾਈਨ ਹੋਵੇ, ਚਾਹੇ ਉਹ ਕਿਸੇ ਧਾਰਮਿਕ ਸੰਸਥਾ ਦੇ ਨਾਲ ਜੁੜੀ ਹੋਈ ਲਾਈਨ ਹੋਵੇ, ਅਗਰ ਕੋਈ ਬੰਦਾ ਖਰਾਬ ਕਰਦਾ ਜਾਂ ਬੰਦਾ ਕੋਈ ਨਾਮ ਖਰਾਬ ਕਰਦਾ, ਸਭ ਤੋਂ ਪਹਿਲਾਂ ਉਹਨੂੰ ਪੱਕੇ ਤੌਰ ਤੇ ਕੱਢ ਦੇਣਾ ਚਾਹੀਦਾ। ਠੀਕ ਹੈ, ਗੁਰਦੁਆਰਾ ਸਾਹਿਬ ਆਓ, ਮੱਥਾ ਟੇਕੋ, ਆਪਣੇ ਘਰ ਜਾਓ, ਕੋਈ ਪ੍ਰੋਬਲਮ ਨਹੀਂ ਹੈ, ਲੇਕਿਨ ਕਿਸੇ ਚੀਜ਼ 'ਚ ਦਖਲਅੰਦਾਜ਼ੀ ਤੁਹਾਡੀ ਨਹੀਂ ਹੋਊਗੀ ਜੀ। ਐਦਾਂ ਦਾ ਕੋਈ ਨਾ ਕੋਈ ਫਰਮਾਨ ਹੋਣਾ ਚਾਹੀਦਾ ਜੀ।
ਨਹੀਂ ਫਿਰ ਸ਼ਰਮਾ ਜੀ, ਦੇਖੋ ਕੋਈ ਨਾ ਕੋਈ ਤਾਂ ਐਕਸ਼ਨ ਲੈਣਾ ਪਏਗਾ। ਤੁਹਾਨੂੰ ਲੱਗਦਾ ਨਹੀਂ ਕਿ ਜਿਵੇਂ ਸਰਕਾਰਾਂ ਦੇ ਨੁਮਾਇੰਦੇ ਨੇ, ਹੈ ਨਾ, ਕੱਲ ਜਿਹੜਾ ਮੁੱਦਾ ਆਇਆ ਐਡਵੋਕੇਟ ਧਾਮੀ ਦਾ ਤੇ ਆਪਣਾ ਜਗੀਰ ਕੌਰ ਜੀ ਦਾ, ਅੱਜ ਇਹ ਨਵਾਂ ਮੁੱਦਾ ਹਰਪ੍ਰੀਤ ਦਾ ਆਪਾਂ ਲਿੱਤਾ ਹੈ, ਤੇ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਨੇ, ਖਾਸ ਕਰ ਐਮਐਲਏ ਐਮਪੀ ਕਹਿ ਲਈਏ, ਕੱਲ ਭਗਵੰਤ ਮਾਨ ਜੀ ਅੰਮ੍ਰਿਤਸਰ ਦੇ ਵਿੱਚ ਹੀ ਸੀ, ਇਹਨਾਂ ਨੂੰ ਉੱਥੇ ਬਿਠਾ ਕੇ ਕੋਈ ਟੇਬਲ ਟਾਕ ਨਹੀਂ ਕਰਾਉਣੀ ਚਾਹੀਦੀ ਤਾਂ ਕਿ ਅਜਿਹੇ ਮੁੱਦੇ ਲੋਕਾਂ ਵਿੱਚ ਨਾ ਆਉਣ, ਸਾਡੇ ਜਿਹੜੇ ਪੰਜਾਬ ਦੀ ਛਵੀ ਨਾ ਖਰਾਬ ਹੋਵੇ? ਸਰਕਾਰ ਹੁਣ ਕਿਉਂ ਨਹੀਂ ਅੱਗੇ ਆਂਦੀ?
ਦੇਖੋ, ਬੀਬੀ ਜਗੀਰ ਕੌਰ ਦੀ ਕੱਲ ਮੈਂ ਗੱਲ ਕੀਤੀ ਸੀ ਵੀ ਉਹਨੂੰ ਕਿਆ ਸਹਾਰਾ ਲੈਣਾ ਪੈ ਗਿਆ ਸੀਗਾ ਜਾ ਕੇ ਉੱਥੇ ਮਹਿਲਾ ਮੰਡਲ ਦੇ ਕਮਿਸ਼ਨ ਦੇ ਅੱਗੇ ਪੇਸ਼ ਹੋਣ ਦਾ ਜਾਂ ਆਪਣੇ ਬਿਆਨ ਦਰਜ ਕਰਾਉਣ ਦਾ ਜੀ।
ਜੀ ਜੀ
ਠੀਕ ਹੈ, ਇੱਕ ਆਪਸੀ ਮੈਟਰ ਸੀਗਾ, ਕਿਸੇ ਗਰੁੱਪ ਦਾ, ਕਿਸੇ ਕਮੇਟੀ ਦਾ ਮੈਟਰ ਆ, ਉਹਨੂੰ ਬੈਠ ਕੇ ਤੁਸੀਂ ਸੋਲਵ ਕਰ ਲਓ। ਤੁਸੀਂ ਬਾਹਰ ਉਛਾਲਣ ਦੀ ਗੱਲ ਕਰਦੇ ਹੋ, ਇੱਕ ਤਾਂ ਤੁਸੀਂ ਫੇਮ ਹੋਣਾ ਚਾਹੁੰਦੇ ਹੋ, ਫੇਮਸ ਹੋਣਾ ਚਾਹੁੰਦੇ ਹੋ, ਆਪਣੀ ਫੇਮ ਲੈ ਰਹੇ ਹੋ, ਦੂਜੇ ਪਾਸੇ ਤੁਸੀਂ ਪੈਸਾ ਕਮਾਉਣ ਦੀ ਗੱਲ ਕਰ ਰਹੇ ਵੀ ਪੈਸਾ ਵੀ ਕਮਾਇਆ ਜਾ ਰਿਹਾ ਨਾਲ। ਕਿਤੇ ਨਾ ਕਿਤੇ ਜਦੋਂ ਤੁਸੀਂ ਇਦਾਂ ਦੀ ਗੱਲਬਾਤ ਕਰਦੇ ਹੋ, ਇਸੇ ਕਰਕੇ ਮੈਂ ਕੱਲ ਕਿਹਾ ਸੀਗਾ ਵੀ ਜਿਹੜੇ ਬੰਦੇ ਇਦਾਂ ਦੀ ਗੱਲਬਾਤ ਕਰਦੇ ਆ ਉਹਨਾਂ ਨੂੰ ਬਾਹਰ ਦਾ ਰਸਤਾ ਹੋਣਾ ਚਾਹੀਦਾ, ਕਿਉਂਕਿ ਉਹ ਬਾਕੀ ਵੀ ਮਾਹੌਲ ਖਰਾਬ ਕਰਦੇ ਆ। ਜਿਵੇਂ ਕਹਿੰਦੇ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ, ਅੱਜ ਬੀਬੀ ਜਗੀਰ ਕੌਰ ਨੂੰ ਦੇਖ ਕੇ ਜਥੇਦਾਰ ਹਰਪ੍ਰੀਤ ਦਾ ਕੇਸ ਆ ਗਿਆ, ਤੇ ਕੱਲ ਨੂੰ ਕਿਸੇ ਹੋਰ ਦਾ ਕੇਸ ਆਜੂ, ਪਰਸੋਂ ਕਿਸੇ ਨੂੰ ਹੋਰ ਦਾ ਕੇਸ ਆਜੂ। ਏਦਾਂ ਦੇ ਬੰਦਿਆਂ ਨੂੰ ਆਊਟ ਕਰਨਾ ਚਾਹੀਦਾ ਸਾਡੇ ਹਿਸਾਬ ਨਾਲ ਜੀ। ਮੈਂ ਕਿਸੇ ਦੀ ਵਿਰੋਧਤਾ ਨਹੀਂ ਕਰਦਾ ਵੀ ਕੱਢੋ ਕਿਸੇ ਨੂੰ ਰੱਖੋ, ਲੇਕਿਨ ਏਦਾਂ ਦੇ ਦਿਮਾਗ ਵਾਲੇ ਬੰਦੇ ਨਹੀਂ ਹੋਣੇ ਚਾਹੀਦੇ ਕਿਸੇ ਵੀ ਧਾਰਮਿਕ ਸੰਸਥਾ ਦੇ ਵਿੱਚ ਜੀ।
ਸ਼ਰਮਾ ਜੀ, ਇੱਕ ਆਖਰੀ ਸਵਾਲ ਹੈ, ਰਾਏ ਚਾਹਨਾ ਤੁਹਾਡੀ, ਦਰਸ਼ਕ ਵੀ ਜਾਣਨਾ ਚਾਹੁੰਦੇ ਨੇ, ਮੈਨੂੰ WhatsApp ਵੀ ਆਇਆ, ਜਿਵੇਂ ਹਰਪ੍ਰੀਤ ਸਿੰਘ ਜੀ ਪ੍ਰੈਸ ਕਾਨਫਰੰਸ ਕਹਿੰਦੇ ਗੁੱਸੇ ਨਾਲ ਬੋਲੇ, ਕੀ ਉਹਨਾਂ ਨੂੰ ਮਾਫੀ ਨਹੀਂ ਮੰਗਣੀ ਚਾਹੀਦੀ?
ਬਿਲਕੁਲ ਮੰਗਣੀ ਚਾਹੀਦਾ। ਮੈਂ ਤਾਂ ਕਿਹਾ ਮਰਿਆਦਾ ਦਾ ਧਿਆਨ ਨਹੀਂ ਰੱਖਿਆ ਗਿਆ। ਮਰਿਆਦਾ ਦਾ ਧਿਆਨ ਰੱਖਣਾ, ਜਿਹੜੇ ਲੋਕਾਂ ਨੇ ਸਾਨੂੰ ਕਹਿਣਾ ਜਾਂ ਸਮਝਾਉਣਾ, ਦੁਨੀਆ ਨੂੰ, ਪਬਲਿਕ ਨੂੰ ਸਮਝਾਉਣਾ, ਉਹ ਗੁਰੂ ਦੀ ਸੰਗਤ ਨੂੰ ਸਮਝਾਉਣਾ ਵੀ ਮਰਿਆਦਾ ਦਾ ਧਿਆਨ ਰੱਖਣਾ, ਸ਼ਬਦਾਂ ਦਾ ਧਿਆਨ ਰੱਖਣਾ। ਗੁਰੂ ਸਾਹਿਬ ਨੇ ਤਾਂ ਕਦੇ ਕਿਹਾ ਨਹੀਂ, ਬਾਬਾ ਨਾਨਕ ਨੇ ਕਦੇ ਕਿਹਾ ਉੱਚੇ ਬੋਲ ਬੋਲੇ ਕਦੇ ਉਹਨਾਂ ਨੇ? ਕਦੇ ਉਹਨਾਂ ਨੇ ਮੈਂ ਮੇਰੀ ਵਾਲੀ ਗੱਲ ਕਰੀ ਹੈ? ਬਾਬੇ ਨਾਨਕ ਦੇ ਰਸਤੇ ਤੇ ਚੱਲਣ ਦੀ ਅਸੀਂ ਗੱਲਾਂ ਕਰਦੇ ਹਾਂ ਜਾਂ ਬਾਬੇ ਨਾਨਕ ਦੇ ਰਸਤੇ ਤੇ ਚੱਲਣ ਦੀ ਅਸੀਂ ਲੋਕਾਂ ਨੂੰ ਗੱਲਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਆਪ ਇਸੀ ਰਸਤੇ ਤੋਂ ਉਲਟ ਜਾ ਰਹੇ ਹਾਂ। ਕਿਤੇ ਨਾ ਕਿਤੇ ਮਾਫੀ ਮੰਗਣ ਦੇ ਨਾਲ ਨਾਲ ਤਾਂ ਸਾਨੂੰ ਅਸੀਂ ਇਹ ਵੀ ਨਾਲ ਮੰਗ ਕਰਦੇ ਹਾਂ ਵੀ ਕੋਈ ਨਾ ਕੋਈ ਪੱਕੇ ਤੌਰ ਤੇ ਇਦਾਂ ਦਾ ਸਿਸਟਮ ਹੋਣਾ ਚਾਹੀਦਾ ਵੀ ਜਿਹੜਾ ਬੰਦਾ ਗਲਤੀ ਕਰਦਾ ਜਾਂ ਜਿਹੜਾ ਬੰਦਾ ਉਸ ਚੀਜ਼ ਵੱਲ ਵੱਧਦਾ, ਜਿਹੜੀ ਚੀਜ਼ ਕਿਤੇ ਨਾ ਕਿਤੇ ਨਾਮ ਖਰਾਬ ਕਰ ਰਹੀ ਹੈ, ਸੰਸਥਾ ਦਾ ਨਾਮ ਖਰਾਬ ਕਰ ਰਹੀ ਹੈ, ਗੁਰਦੁਆਰਾ ਸਾਹਿਬ ਦਾ ਨਾਮ ਖਰਾਬ ਕਰ ਰਹੀ ਹੈ, ਕੌਮ ਦਾ ਨਾਮ ਖਰਾਬ ਕਰ ਰਹੀ ਹੈ, ਉਹ ਬੰਦਿਆਂ ਤੋਂ ਕਿਤੇ ਨਾ ਕਿਤੇ ਸਾਈਡ ਤੇ ਰਹਿਣਾ ਚਾਹੀਦਾ, ਉਹਨਾਂ ਨੂੰ ਸਾਈਡ ਤੇ ਕਰਨਾ ਚਾਹੀਦਾ। ਮੈਂ ਇਹ ਨਹੀਂ ਕਹੂੰਗਾ ਉਹਨਾਂ ਨੂੰ ਕੱਢ ਦਿਓ ਜਾਂ ਰੱਖ ਲਓ, ਲੇਕਿਨ ਕਿਤੇ ਨਾ ਕਿਤੇ ਇਦਾਂ ਦੇ ਫੈਸਲੇ ਹੋਣੇ ਚਾਹੀਦੇ, ਤਦ ਜਾ ਕੇ ਕਿਤੇ ਨਾ ਕਿਤੇ ਸੁਧਾਰ ਹੋ ਸਕਦਾ। ਨਹੀਂ ਉਹੀ ਗੁਰੂ ਦੀ ਸੰਗਤ ਅੱਜ ਜਿਹੜਾ ਬਾਹਰ ਸੋਸ਼ਲ ਮੀਡੀਆ ਤੇ ਕਿੰਨਾ ਰੌਲਾ ਪੈਂਦਾ ਦੇਖਦੇ ਬੀਬੀ ਜਗੀਰ ਕੌਰ ਦਾ ਜਾਂ ਭਾਈ ਹਰਪ੍ਰੀਤ ਜਥੇਦਾਰ ਹਰਪ੍ਰੀਤ ਸਿੰਘ ਜੀ ਦਾ, ਕਿਤੇ ਨਾ ਕਿਤੇ ਇਹਨਾਂ ਦਾ ਰੌਲਾ ਦੇਖ ਰਹੇ ਹੋ, ਫਿਰ ਕਿਤੇ ਨਾ ਕਿਤੇ ਨਾਮ ਖਰਾਬ ਹੁੰਦਾ ਹੈ, ਨਾ ਕਿ ਨਾਮ ਬਣਦਾ ਜੀ।
ਜੀ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਬਹੁਤ ਵਧੀਆ ਅਪਡੇਟ ਦਿੱਤੀ ਸਰ, thank you ਤੁਹਾਡਾ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਸੀ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਜਿਨ੍ਹਾਂ ਨੇ ਲਗਾਤਾਰ ਆਪਣੀ ਇਸ ਖਬਰ ਤੇ ਅਪਡੇਟ ਬਣਾ ਕੇ ਰੱਖੀ ਹੋਈ ਹੈ। ਤੇ ਜੋ ਕਿ ਸਾਡੇ ਕੋਲ ਨਵੀਂ ਅਪਡੇਟ ਆਈ ਹੈ ਗਿਆਨੀ ਯਾਨੀ ਕਿ ਜੱਥੇਦਾਰ ਹਰਪ੍ਰੀਤ ਸਿੰਘ ਜੀ ਦੀ, ਉਹ ਉਹਨਾਂ ਨੇ ਇੱਕ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਵੱਲੋਂ ਬੜੀ ਹੀ ਯਾਨੀ ਕਿ ਗੁੱਸੇ ਭਾਵਨਾ ਨਾਲ ਬੋਲਿਆ ਗਿਆ ਕਿ ਮੈਂ ਜੱਥੇਦਾਰ ਹਾਂ ਅਕਾਲ ਤਖਤ ਦਾ, ਮੈਂ ਕੁਝ ਵੀ ਕਰ ਸਕਦਾ ਤੇ ਹਾਂ ਮੈਂ ਮੋਦੀ ਨੂੰ ਫੋਨ ਕਰਦਾ ਤੇ ਮੈਂ ਬੀਜੇਪੀ ਨਾਲ ਮੇਰੀ ਸਾਂਝ ਹੈ, ਉਹ ਗੱਲ ਅਲੱਗ ਹੈ। ਤੇ ਉਸ ਤੋਂ ਪਹਿਲਾਂ ਯਾਨੀ ਕਿ ਜਿਹੜੀਆਂ ਫੋਟੋਆਂ ਵਾਇਰਲ ਹੋਈਆਂ ਸੀ, ਉਹਨਾਂ ਤੇ ਉਹਨਾਂ ਨੇ ਬੜਾ ਵੱਡਾ ਇੱਕ ਬਿਆਨ ਦਿੱਤਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਮੈਂ ਐਵੇਂ ਦਾ ਬੰਦਾ ਹੋਵਾਂ ਤਾਂ ਮੇਰਾ ਪਰਿਵਾਰ ਹੀ ਖਤਮ ਹੋ ਜਾਏ, ਯਾਨੀ ਗਰਕ ਹੋ ਜਾਏ। ਤੇ ਦੋਸਤੋ, ਹੁਣ ਸੱਚਾਈ ਕੀ ਹੈ ਇਹ ਤਾਂ ਆਉਣ ਵਾਲੇ ਦਿਨ ਦਾ ਦਿਨ ਦੱਸਣਗੇ, ਆਉਣ ਵਾਲਾ ਟਾਈਮ ਦੱਸੇਗਾ। ਤੇ ਜੋ ਵੀ ਇਸ ਖਬਰ ਦੀ ਅਗਲੀ ਅਪਡੇਟ ਹੋਏਗੀ, ਉਹ ਤੁਹਾਨੂੰ ਬਹੁਤ ਜਲਦੀ ਦਵਾਂਗੇ ਸਭ ਤੋਂ ਪਹਿਲਾਂ।